ਦੱਸ ਪੁੱਤ, ਤੈਨੂੰ ਆ ਕਮਰਾ ਕਿਵੇਂ ਲੱਗਿਆ? ਵਧੀਆ ਨਾ?
ਹਾਂਜੀ ਮੰਮੀ ਜੀ, ਕਮਰਾ ਵੀ ਸੋਹਣਾ ਹੈ ਤੇ ਤੁਹਾਡਾ ਘਰ ਵੀ ਬਹੁਤ ਖੁੱਲ੍ਹਾ ਡੁੱਲਾ ਹੈ।
ਕੱਲਾ ਸਾਡਾ ਘਰ ਨਹੀਂ ਪੁੱਤ ਇਹ, ਅੱਜ ਤੋਂ ਬਾਅਦ ਇਹ ਤੇਰਾ ਵੀ ਹੈ। ਪੁੱਤ, ਤੂੰ ਇਹ ਕਿਉਂ ਕਿਹਾ ਵੀ ਤੁਹਾਡਾ ਘਰ ਖੁੱਲਾ ਡੁੱਲਾ? ਤੂੰ ਐਂ ਕਹਿ ਵੀ ਆਪਣਾ ਘਰ ਖੁੱਲਾ ਡੁੱਲਾ ਹੈ। ਅੱਜ ਤੋਂ ਬਾਅਦ ਆਪਣਾ ਇੱਕ ਪਰਿਵਾਰ ਹੈ। ਹੈਪੀ, ਤੂੰ ਬਹਿ ਜਾ ਪੁੱਤ। ਲੈ ਪੁੱਤ, ਤੂੰ ਐਂ ਕਰ, ਆ ਕਿੱਟ ਅਲਮਾਰੀ 'ਚ ਧਰਿਆ, ਇਹ 'ਚ ਹੈਪੀ ਦੇ ਕੱਪੜੇ ਨੇ। ਲੈ ਪੁੱਤ, ਤੁਸੀਂ ਇੱਥੇ ਬੈਠੋ, ਮੈਂ ਹੁਣ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ ਮੰਮੀ।
ਨੀ ਕੀ ਹੋ ਗਿਆ ਹੁਣ ਤੈਨੂੰ? ਇੰਨਾ ਗੁੱਸਾ ਕਾਹਤੋਂ ਚੜਾਇਆ? ਫਰਿੱਜ ਤੋੜਨ ਵਾਲਾ ਕਰ ਰੱਖਿਆ।
ਮੈਂ ਤਾਂ ਐਂ ਤੋੜੂੰਗੀ, ਮੇਰਾ ਤਾਂ ਜੀ ਕਰਦਾ ਮੈਂ ਕੰਧ 'ਚ ਸਿਰ ਮਾਰਾਂ।
ਨਾ ਕਿਉਂ ਮਾਰ ਲੈ ਕੰਧ 'ਚ ਸਿਰ? ਐਡੀ ਕੀ ਗੱਲ ਹੋ ਗਈ ਜਿਹੜਾ ਤੂੰ ਸਿਰ ਭਨਾਉਣ ਨੂੰ ਫਿਰਦੀ ਐ?
ਕੀ ਗੱਲ ਹੋ ਗਈ? ਉਹ ਹਜੇ ਤੁਹਾਨੂੰ ਪਤਾ ਹੀ ਨਹੀਂ ਵੀ ਕੀ ਗੱਲ ਹੋਈ ਐ, ਮੈਂ ਇੰਨੀ ਗੁੱਸੇ 'ਚ ਕਿਉਂ ਆ। ਉਹ ਨਾਲੇ ਮੈਂ ਤੁਹਾਨੂੰ ਉਹਨਾਂ ਦੇ ਘਰੇ ਹੀ ਦੱਸਿਆ ਸੀ ਵੀ ਮੈਨੂੰ ਮੁੰਡਾ ਪਸੰਦ ਨਹੀਂ, ਪਰ ਤੁਸੀਂ ਮੇਰੀ ਇੱਕ ਨਹੀਂ ਸੁਣੀ, ਜਾ ਕੇ ਸਿੱਧਾ ਨੰਦਾ ਤੇ ਹੀ ਬਿਠਾਤਾ।
ਨਾ ਹੋਰ ਕੀ ਕਰਦੀ, ਸਿੱਧਾ ਨੰਦਾ ਤੇ ਬਿਠਾਉਣਾ ਸੀ। ਉੱਥੇ ਜਵਾਬ ਦੇ ਕੇ ਕਿ ਮੈਂ ਆਪਦੀ ਬੇਇੱਜ਼ਤੀ ਕਰਾਉਣੀ ਸੀ? ਨਾਲੇ ਮੁੰਡੇ 'ਚ ਕੀ ਘਾਟ ਐ? ਤੇਰੇ ਨਾਲ ਜੋੜੀ ਮਿਲਦੀ ਐ, ਸੁੱਖ ਨਾਲ ਕੱਦ ਕਾਠ ਵੀ ਵਧੀਆ ਐ। ਨਾ ਹੋਰ ਤੈਨੂੰ ਕੀ ਚਾਹੀਦਾ?
ਉਹ ਮੰਮੀ, ਕੱਦ ਕਾਠ ਤੇ ਉਮਰ 'ਚ ਤਾਂ ਠੀਕ ਹੈ, ਪਰ ਜਿਹੜਾ ਆ ਉਹਦੇ 'ਚ ਦੇਸੀ ਪੁਣਾ ਜਿਹਾ ਨਾ, ਇਹ ਨਹੀਂ ਮੈਨੂੰ ਵਧੀਆ ਲੱਗਦਾ।
ਅੱਜ ਕਿੰਨਾ ਸ਼ਗਨਾਂ ਦਾ ਦਿਨ ਹੈ, ਅੱਜ ਹੀ ਦੇਖ ਲਓ ਕਿਹੋ ਜਿਹੇ ਕੱਪੜੇ ਪਾਏ ਹੋਏ ਨੇ। ਉਹਨੂੰ ਤਾਂ ਇੰਨੀ ਵੀ ਅਕਲ ਨਹੀਂ ਵੀ ਮਸਾਂ ਮਸਾਂ ਤਾਂ ਵਿਆਹ ਹੋਣ ਲੱਗਿਆ, ਘੱਟੋ ਘੱਟ ਅੱਜ ਤਾਂ ਨਵੇਂ ਕੱਪੜੇ ਲੈ ਲੈਂਦਾ। ਚਲੋ ਕੱਪੜਿਆਂ ਦੀ ਵੀ ਛੱਡੋ, ਪੈਰਾਂ 'ਚ ਦੇਖਿਆ ਸੀ ਜੁੱਤੀ ਪਾਈ ਹੋਈ ਸੀ, ਉਹ ਵੀ ਪੁਰਾਣੀ। ਮੈਨੂੰ ਤਾਂ ਇੱਥੋਂ ਗਲੀ 'ਚ ਆਉਂਦੀ ਨੂੰ ਵੀ ਸ਼ਰਮ ਆਉਂਦੀ ਸੀ ਵੀ ਲੋਕ ਕੀ ਕਹਿੰਦੇ ਹੋਣਗੇ, ਵੀ ਕਮ ਸੇ ਕਮ ਪ੍ਰਾਹੁਣਾ ਨਵੇਂ ਜੁੱਤੇ ਤਾਂ ਲੈ ਲੈਂਦਾ ਜੇ ਕੱਪੜੇ ਨਹੀਂ ਲੈਣੇ ਸੀ।
ਨਾ ਤੈਨੂੰ ਉਹਦੀ ਜੁੱਤੀ ਨਾਲ ਕੀ ਅਲਰਜੀ ਐ, ਚਾਹੇ ਨਵੀਂ ਐ ਚਾਹੇ ਪੁਰਾਣੀ।
ਉਹ ਮੰਮੀ, ਬੰਦਾ ਜੁੱਤਿਆਂ ਤੋਂ ਹੀ ਪਛਾਣਿਆ ਜਾਂਦਾ ਹੈ ਵੀ ਉਹਦੀ ਕਿੰਨੀ ਕੁ ਔਕਾਤ ਹੈ।
ਚੱਲ ਚੁੱਪ ਕਰਨੀ ਹੁਣ, ਔਕਾਤ ਉਹਦੀ ਤੈਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਵੀ ਕਿੰਨੀ ਕੁ ਹੈ। ਆ ਚਾਹ ਬਣ ਗਈ, ਲੈ ਜਾ ਚੁੱਪ ਕਰਕੇ। ਨਾਲੇ ਮੇਰੀ ਗੱਲ ਸੁਣ, ਹੱਸ ਕੇ ਉਹਦੇ ਨਾਲ ਚਾਹ ਪਾਣੀ ਪੀ ਬਹਿ ਕੇ, ਕਿਤੇ ਚੁੱਪ ਕਰਕੇ ਨਾ ਬੈਠੀ ਰਹੀਂ, ਕੋਈ ਗੱਲਬਾਤ ਕਰੀ ਜਾਈ ਉਹਦੇ ਨਾਲ।
ਗੱਲਾਂ ਨੂੰ ਮੰਮੀ ਮੈਂ ਕੀ ਬਾਤਾਂ ਪਾਉਣੀਆਂ ਨੇ? ਜੇ ਉਹ ਆਪ ਗੱਲ ਕਰੂ ਤਾਂ ਕਰ ਲੂੰ, ਨਹੀਂ ਮੈਥੋਂ ਨਹੀਂ ਹੁੰਦੀਆਂ।
ਤੂੰ ਆ ਚਾਹ ਲੈ ਜਾ, ਉਹ ਉਡੀਕਦਾ ਹੋਊਗਾ ਬੈਠਾ, ਨਹੀਂ ਉਹ ਸੋਚੂਗਾ ਵੀ ਮਾਵਾਂ ਧੀਆਂ ਰਸੋਈ 'ਚ ਹੀ ਗੱਲਾਂ ਮਾਰੀ ਜਾਂਦੀਆਂ ਨੇ।
ਆਹ ਕੀ ਜੀ, ਤੁਸੀਂ ਕੋਈ ਬਿਸਕਿਟ ਤਾਂ ਲਿਆ ਹੀ ਨਹੀਂ, ਤੁਸੀਂ ਤਾਂ ਖਾਲੀ ਚਾਹ ਪੀ ਜਾਂਦੇ ਹੋ। ਕਮ ਸੇ ਕਮ ਇੱਕ ਅੱਧਾ ਬਿਸਕਿਟ ਤਾਂ ਲੈ ਲਓ।
ਲਵੀ ਜੀ, ਮੈਨੂੰ ਤਾਂ ਆਦਤ ਨਹੀਂ ਚਾਹ ਨਾਲ ਬਿਸਕੁਟ ਖਾਣ ਦੀ।
ਅੱਛਾ ਅੱਛਾ, ਤੁਹਾਨੂੰ ਆਦਤ ਨਹੀਂ। ਜੇ ਤਾਂ ਕਦੇ ਚਾਹ ਨਾਲ ਬਿਸਕਿਟ ਖਾਦੇ ਹੋਣ ਤਾਂ ਤਾਂ ਆਦਤ ਬਣੇ। ਚਲੋ ਫਿਰ ਤਾਂ ਮੈਂ ਐਵੇਂ ਹੀ ਲੈ ਆਈ।
ਨਾ ਨਾ ਲਵੀ, ਮੈਂ ਲੈ ਲੈਣਾ ਬਿਸਕੁਟ, ਭਲਾ ਚਾਹ ਨਾਲ ਕਿਹਨੂੰ ਨਹੀਂ ਚੰਗੇ ਲੱਗਦੇ?
ਹਾਂ ਹਾਂ ਲਓ, ਕਈ ਬੰਦਿਆਂ ਨੂੰ ਪਹਿਲੀ ਵਾਰ ਮਿਲੀ ਚੀਜ਼ ਪਸੰਦ ਆਉਂਦੀ ਹੁੰਦੀ ਹੈ। ਜੇ ਤੁਸੀਂ ਡਰਾਈ ਫਰੂਟ ਕਹੋ ਨਾ ਤਾਂ ਮੈਂ ਉਹ ਵੀ ਲਿਆ ਕੇ ਰੱਖ ਦਿੰਨੀ ਆ।
Dry fruit? ਨਾ ਨਾ ਜੀ, ਡਰਾਈ ਫਰੂਟ ਕੀ ਕਰਨਾ, ਮੈਨੂੰ ਤਾਂ ਬਿਸਕੁਟ ਹੀ ਬਹੁਤ ਨੇ।
ਠੀਕ ਹੈ, ਖਾ ਲਓ ਫਿਰ।
ਕਿਵੇਂ ਸਮਝਾਵਾਂ ਇਹ ਕੁੜੀ ਨੂੰ, ਕਿਤੇ ਹੋਰ ਹੀ ਨਾ ਬਾਦ ਦਿਮਾਗ ਵਾਲੀਆਂ ਗੱਲਾਂ ਕਰੀ ਜਾਵੇ ਮੁੰਡੇ ਨਾਲ। ਮੁੰਡਾ ਮਗਰੋਂ ਕਿਤੇ ਕੁੜੀ ਨੂੰ ਸਿਆਣੇ ਨਾ, ਕਿਤੇ ਆਪਦਾ ਬੈਗ ਚੱਕ ਕੇ ਹੋਰ ਨਾ ਆਪਦੇ ਘਰੇ ਵਗ ਜੇ। ਤਾਂ ਕਰਦੀ ਐ, ਹੋਰਾਂ ਨਹੀਂ ਸਮਝਦੀ।
ਨਾ ਹੁਣ ਤਾਂ ਨਹੀਂ ਕੋਈ ਗੱਲ ਕੀਤੀ ਕੋਈ ਅੰਦਰ, ਕਿਤੇ ਉਹ ਗੁੱਸਾ ਕਰ ਗਿਆ ਹੋਵੇ?
ਨਾ ਗੁੱਸੇ ਨੂੰ ਮੈਂ ਕਿਹੜਾ ਉਹਦੇ ਡਾਂਗ ਮਾਰਤੀ ਅੰਦਰ, ਮੈਂ ਤਾਂ ਦੋ ਚਾਰ ਗੱਲਾਂ ਹੀ ਕਰੀਆਂ ਨੇ। ਉਹਨਾਂ ਗੱਲਾਂ ਦਾ ਚਾਹੇ ਉਹ ਗੁੱਸਾ ਕਰੇ ਨਾ ਕਰੇ, ਮੈਨੂੰ ਕੀ?
ਮੈਂ ਤਾਂ ਐਂ ਡਰਦੀ ਆ ਵੀ ਕੋਈ ਨਵਾਂ ਚੰਦ ਨਾ ਚਾੜਦੀ ਆ। ਜਿਹੀ ਜੀ ਤੇਰੀ ਜ਼ਬਾਨ ਹੈ ਨਾ, ਮੈਨੂੰ ਐਂ ਲੱਗਦਾ ਵੀ ਤੂੰ ਉਹਨੂੰ ਘਰੋਂ ਕੱਢ ਕੇ ਰਹੇਂਗੀ।
ਨਾ ਘਰੋਂ ਕੱਢਣ ਨੂੰ ਮੈਂ ਕਿਹੜਾ ਧੱਕੇ ਮਾਰਦੀ ਆ, ਉਹ ਤਾਂ ਬਿਸਕੁਟਾਂ ਦੀਆਂ ਗੱਲਾਂ ਚੱਲਦੀਆਂ ਸੀ, ਕਹਿੰਦੇ ਮੈਨੂੰ ਆਦਤ ਨਹੀਂ, ਫਿਰ ਮੈਂ ਕਹਿਤਾ ਵੀ ਚੱਲ ਤੁਹਾਨੂੰ ਡਰਾਈ ਫਰੂਟ ਲਿਆ ਦਿੰਨੀ ਆ।
ਤੂੰ ਨਾ ਥੋੜਾ ਜਿਹਾ ਆਪਦੀ ਜ਼ਬਾਨ ਨੂੰ ਲਗਾਮ ਦੇ ਕੇ ਰੱਖਿਆ ਕਰ। ਅੱਜ ਉਹਦਾ ਪਹਿਲਾ ਦਿਨ ਹੈ ਆਪਣੇ ਘਰੇ, ਉਹਦੀ ਇੱਜ਼ਤ ਕਰਿਆ ਕਰ।
ਨਾ ਮੰਮੀ, ਮੈਂ ਇਹੋ ਜਿਹਾ ਕੀ ਕਹਿਤਾ ਉਹਨਾਂ ਨੂੰ? ਤੁਸੀਂ ਤਾਂ ਮੇਰੇ ਮਗਰ ਆਏ ਪਏ ਹੋ ਜਿਵੇਂ ਮੈਂ ਉਹਨਾਂ ਨੂੰ ਬਾਹੋਂ ਫੜ ਕੇ ਬਾਹਰ ਕੱਢਤਾ ਹੋਵੇ।
ਦੇਖ, ਮੇਰੀ ਗੱਲ ਧਿਆਨ ਨਾਲ ਸੁਣ, ਇਹ ਸਾਰਾ ਕੁਝ ਤੇਰਾ ਹੀ ਕੀਤਾ ਵਿਆ। ਤੂੰ ਹੀ ਮੈਨੂੰ ਮੱਤ ਦਿੱਤੀ ਸੀ ਇਹ ਵੀ ਮੰਮੀ ਆਪਾਂ ਐਂ ਵਿਆਹ ਕਰ ਲਈਏ। ਇਹ ਘਰ ਜਮਾਈ ਰੱਖਣ ਦਾ ਆਈਡੀਆ ਤੇਰਾ ਹੀ ਸੀਗਾ। ਹੁਣ ਤੂੰ ਹੀ ਉਹਦੇ ਘਰ ਆਏ ਤੋਂ ਗੁੱਸਾ ਕਰੀ ਜਾਨੀ ਐ।
ਮੰਮੀ, ਮੈਂ ਮੰਨਦੀ ਆ ਵੀ ਆਈਡੀਆ ਮੇਰਾ ਸੀ, ਪਰ ਮੈਨੂੰ ਕੀ ਪਤਾ ਸੀ ਵੀ ਮੁੰਡਾ ਇੰਨਾ ਦੇਸੀ ਹੋਊ। ਜਿਹਨੂੰ ਕੱਪੜੇ ਨਹੀਂ ਮੈਚ ਕਰਨੇ ਆਉਂਦੇ, ਉਹਨੂੰ ਇਹ ਤਾਂ ਪਤਾ ਨਹੀਂ ਵੀ ਜਿਹੜੀ ਪੱਗ ਹੈ ਪੈਂਟ ਸ਼ਰਟ ਨਾਲ ਮੈਚ ਕਰਕੇ ਬੰਨੀ ਦੀ ਹੁੰਦੀ ਹੈ। ਪੈਂਟ ਕਾਲੀ, ਸ਼ਰਟ ਕਿਸੇ ਹੋਰ ਰੰਗ ਦੀ, ਪੱਗ ਕਿਸੇ ਹੋਰ ਰੰਗ ਦੀ।
ਨਹੀਂ ਫੇਰ ਕੀ ਹੋ ਗਿਆ ਜੇ ਪੈਂਟ ਹੋਰ ਰੰਗ ਦੀ ਸੀ, ਪੱਗ ਹੋਰ ਰੰਗ ਦੀ ਸੀ, ਤੈਂ ਉਹ ਤੋਂ ਕੀ ਲੈਣਾ?
ਨਾ ਮੰਮੀ, ਲੈਣਾ ਕਿਉਂ ਨਹੀਂ? ਜੇ ਕੱਲ ਨੂੰ ਕਿਤੇ ਮੇਰੇ ਨਾਲ ਬਾਜ਼ਾਰ ਜਾਊਗਾ ਤਾਂ ਇਹੋ ਜਿਹੇ ਕੱਪੜੇ ਪਾ ਕੇ ਜਾਊਗਾ? ਹੁਣ ਤਾਂ ਇਹ ਮੰਨ ਲਓ ਜਿਹੜੇ ਉਹ ਅੱਜ ਕੱਪੜੇ ਪਾ ਕੇ ਆਏ ਨਾ, ਉਹਦੇ ਲਈ ਤਾਂ ਉਹ ਨਵੇਂ ਫੈਸ਼ਨ ਦੇ ਹੀ ਨੇ। ਜਿਹੜਾ ਕੋਈ ਦੇਖੂਗਾ ਨਾ, ਉਹ ਤਾਂ ਆਹੀ ਕਹੂਗਾ ਵੀ ਕੁੜੀ ਦੇ ਤਾਂ ਨਵੇਂ ਫੈਸ਼ਨ ਦੇ ਕੱਪੜੇ ਨੇ ਤੇ ਮੁੰਡਾ ਪੁਰਾਣੇ ਫੈਸ਼ਨ ਦੇ ਪਾਈ ਫਿਰਦਾ ਹੈ।
ਫਿਰ ਹੁਣ ਤਾਂ ਕੁਛ ਕਰ ਨਹੀਂ ਨਾ ਸਕਦੇ, ਜਿਹੋ ਜਿਹਾ ਹੈਗਾ ਹੁਣ ਤਾਂ ਉਹ ਜਿਹਾ ਹੀ ਲਿਜਾਣਾ ਪਊ ਜਿੱਥੇ ਵੀ ਜਾਏਂਗੀ।
ਲੈ ਮੰਮੀ, ਮੈਂ ਨਹੀਂ ਇਹਨੂੰ ਇਹੋ ਜਿਹੇ ਕੱਪੜਿਆਂ 'ਚ ਕਿਤੇ ਵੀ ਲੈ ਕੇ ਜਾਂਦੀ। ਜੇ ਕਿਤੇ ਰਸਤੇ 'ਚ ਮੇਰੀ ਕੋਈ ਸਹੇਲੀ ਮਿਲ ਗਈ, ਮੇਰੀ ਤਾਂ ਬੇਇੱਜ਼ਤੀ ਹੋ ਜੂ।
ਨਾ ਜੀ ਬੇਇੱਜ਼ਤੀ ਦਾ ਇੰਨਾ ਹੀ ਡਰ ਸੀ ਤਾਂ ਆਈਡੀਏ ਕਾਹਤੋਂ ਦੇਣੇ ਸੀ? ਉਦੋਂ ਤਾਂ ਕਹਿੰਦੀ ਸੀ ਮੰਮੀ ਆਪਾਂ ਐਂ ਕਰ ਲਾਂਗੇ, ਐਂ ਕਰ ਲਾਂਗੇ, ਹੁਣ ਕਰ ਲਾ ਉਵੇਂ।
ਮੰਮੀ, ਇਹ ਪਲਾਨ 'ਚ ਮੈਂ ਕੱਲੀ ਨਹੀਂ, ਤੁਸੀਂ ਵੀ ਮੇਰੇ ਨਾਲ ਹੀ ਹੋ।
ਨਾਲ ਤਾਂ ਮੈਂ ਤਾਂ ਹੀ ਸੀ ਜੇ ਤੂੰ ਮੈਨੂੰ ਸਲਾਹ ਦਿੱਤੀ ਸੀ, ਨਹੀਂ ਮੈਂ 2 ਕਿੱਲਿਆਂ ਤੇ ਕਿੱਥੇ ਕਰਦੀ ਸੀ ਰਿਸ਼ਤਾ।
ਨਾ ਮੰਮੀ, ਰਿਸ਼ਤਾ ਕਰਨ ਲੱਗੇ ਇਹ ਤਾਂ ਦੇਖ ਲੈਂਦੇ ਵੀ ਮੁੰਡਾ ਬਣਦਾ ਠਣਦਾ ਕਿ ਨਹੀਂ। ਬਾਕੀ ਤਾਂ ਮੈਨੂੰ ਪਤਾ ਹੀ ਸੀ ਵੀ ਜ਼ਮੀਨ ਵੀ ਘੱਟ ਹੈ ਤੇ ਪੜਿਆ ਲਿਖਿਆ ਵੀ ਘੱਟ ਹੈ।
ਨਹੀਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੈਂ ਉਹਦੇ ਬਣਨ ਠਣ ਤੋਂ ਕੀ ਲੈਣਾ? ਤੂੰ ਹੁਣ ਇਹ ਸੋਚ ਵੀ ਆਪਣਾ ਕੰਮ ਕਿਵੇਂ ਸਿਰੇ ਲਾਉਣਾ ਆ। ਜਿਹੜਾ ਤੂੰ ਮੈਨੂੰ ਆਈਡੀਆ ਦਿੰਦੀ ਸੀ ਨਾ, ਉਹਨੂੰ ਦੇਖ ਕਿਵੇਂ ਪੂਰ ਚਾੜਨਾ।
ਮੰਮੀ, ਮੇਰੇ ਤਾਂ ਦਿਮਾਗ ਤੇ ਪਹਿਲਾਂ ਹੀ ਬਹੁਤ ਟੈਨਸ਼ਨ ਹੈ, ਮੈਂ ਆਈਡੀਆ ਬਾਰੇ ਕੀ ਸੋਚਾਂ?
ਜੇ ਨਹੀਂ ਸੋਚੇਂਗੀ ਨਾ ਤਾਂ ਸਾਰਾ ਕੁਝ ਹੱਥ ਚੋਂ ਗਮਾ ਲੇਂਗੀ, ਫੇਰ ਨਾ ਕਹੀਂ ਮਾਂ ਨੇ ਸਾਥ ਨਹੀਂ ਦਿੱਤਾ।
ਪਰ ਮੰਮੀ, ਮੈਨੂੰ ਹੁਣ ਸਾਫ਼-ਸਾਫ਼ ਦੱਸੋ ਮੈਂ ਕੀ ਕਰਾਂ?
ਹਾਂ, ਇਹ ਗੱਲ ਠੀਕ ਹੈ ਮੰਮੀ। ਮੇਰੀ ਗੱਲ ਸੁਣੋ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਚੇਂਜ ਕਰ ਲੈਂਦੇ।
ਉਹ ਚੇਂਜ ਕਰਨ ਨੂੰ ਕੀ ਆ, ਮੇਰੇ ਤਾਂ ਚੇਂਜ ਵਾਲੀ ਕੱਪੜੇ ਨੇ।
ਮੇਰਾ ਮਤਲਬ ਇਹ ਸੀ ਵੀ ਤੁਸੀਂ ਕੋਈ ਲੋਅਰ ਟੀ-ਸ਼ਰਟ ਪਾ ਲੈਂਦੇ। ਮੈਂ ਤੁਹਾਨੂੰ ਤੁਹਾਡੇ ਬੈਗ ਚੋਂ ਕੱਢ ਕੇ ਫੜਾ ਦਿੰਨੀ ਆ।
ਚਲੋ ਠੀਕ ਹੈ ਜੀ, ਫੜਾ ਦਿਓ।
ਲਿਆਉਣੀ ਆ ਜੀ। ਆ ਲਓ ਜੀ ਬੈਗ, ਇਹ ਚੋਂ ਦੇਖ ਕੇ ਆਪਦੀ ਪਸੰਦ ਦਾ ਪਾ ਲਓ।
ਚਲੋ ਠੀਕ ਹੈ, ਮੈਂ ਆਉਣਾ ਚੇਂਜ ਕਰਕੇ।
ਅੱਛਾ ਜੀ, ਨਾਲੇ ਮੈਂ ਵੀ ਚੇਂਜ ਕਰ ਲਵਾਂ।
ਠੀਕ ਹੈ।
ਨਹੀਂ ਆ ਤੂੰ ਸੂਟ ਜਿਹਾ ਬਦਲ ਲਿਆ, ਨਾਲੇ ਪਰਸ ਚੱਕ ਲਿਆ, ਹੁਣ ਕਿੱਧਰ ਚੱਲੀ ਐ?
ਮੰਮੀ, ਮੈਂ ਕੱਲੀ ਨਹੀਂ ਜਾਂਦੀ, ਤੁਹਾਡਾ ਜਮਾਈ ਵੀ ਮੇਰੇ ਨਾਲ ਜਾ ਰਿਹਾ ਹੈ।
ਅੱਛਾ, ਉਹ ਵੀ ਨਾਲ ਜਾਊਗਾ। ਪਹਿਲਾਂ ਤਾਂ ਤੂੰ ਕਹਿੰਦੀ ਸੀ ਮੇਰੀ ਬੇਇੱਜ਼ਤੀ ਹੋਊਗੀ ਜੇ ਮੈਂ ਕਿਤੇ ਉਹਨੂੰ ਨਾਲ ਲੈ ਕੇ ਗਈ, ਤੇ ਫਿਰ ਹੁਣ ਕੀ ਹੋ ਗਿਆ? ਨਾ ਹੁਣ ਨਹੀਂ ਤੇਰੀ ਕੋਈ ਸਹੇਲੀ ਮਿਲੂ ਤੈਨੂੰ ਬਾਜ਼ਾਰ 'ਚ ਜਿਹੜੀ ਤੇਰੀ ਬੇਇੱਜ਼ਤੀ ਕਰੂ।
ਉਹ ਮੰਮੀ, ਲੱਗਦਾ ਤੁਸੀਂ ਮੈਨੂੰ ਸਮਝੇ ਨਹੀਂ। ਮੈਂ ਤੁਹਾਡੇ ਦੱਸੇ ਰਸਤੇ ਤੇ ਹੀ ਚੱਲ ਰਹੀ ਹਾਂ। ਇਹ ਤਾਂ ਤੁਹਾਨੂੰ ਬਾਅਦ 'ਚ ਹੀ ਪਤਾ ਲੱਗੂ। ਨਾਲੇ ਤੁਸੀਂ ਆਪ ਤਾਂ ਕਿਹਾ ਸੀ ਵੀ ਇਹਦੀ ਇੱਜ਼ਤ ਕਰਿਆ ਕਰ, ਉਹੀ ਮੈਂ ਕਰ ਰਹੀ ਹਾਂ।
ਅੱਛਾ, ਫਿਰ ਤਾਂ ਠੀਕ ਹੈ। ਜਿੰਨੀ ਤੂੰ ਇਹਦੀ ਇੱਜ਼ਤ ਕਰੇਂਗੀ ਨਾ, ਉਨਾ ਹੀ ਇਹ ਖੁਸ਼ ਰਹੂਗਾ।
ਠੀਕ ਹੈ ਮੰਮੀ।
ਹਾਂਜੀ, ਚੱਲੀਏ ਆਪਾਂ। ਮੰਮੀ ਜੀ, ਤੁਸੀਂ ਵੀ ਨਾਲ ਹੀ ਚੱਲਦੇ ਸਾਡੇ, ਆਪਾਂ ਨਾਲੇ ਘੁੰਮੇ ਆਉਂਦੇ, ਨਾਲੇ ਕੁਝ ਖਾ ਪੀ ਆਉਂਦੇ।
ਨਾ ਪੁੱਤ, ਮੈਂ ਤਾਂ ਕੀ ਕਰੂੰਗੀ, ਤੁਸੀਂ ਦੋਨੇ ਜਣੇ ਜਾਇਓ।
ਚਲੋ ਠੀਕ ਹੈ ਜੀ, ਆਪਾਂ ਹੀ ਚੱਲਦੇ ਆਂ, ਆ ਜਾਓ।
ਲੈ, ਇਹ ਕੁੜੀ ਵੀ ਹੁਣ ਸਮਝੀ ਐ। ਇਹਨੂੰ ਕੀ ਪਤਾ ਜੇ ਕਿਸੇ ਨੂੰ ਜਾਲ 'ਚ ਫਸਾਉਣਾ ਨਾ ਤਾਂ ਪਿਆਰ ਨਾਲ ਫਸਾਈਦਾ। ਮੈਂ ਇਹਨੂੰ ਖਵਾ ਪਿਆ, ਇਹਦੀ ਇੱਜ਼ਤ ਕਰ, ਤਾਂ ਹੀ ਇਹ ਆਪਣੇ ਤੇ ਯਕੀਨ ਕਰੂ।